ਚਾਹੁੰਦਾ ਹੈ, ਉਹਨਾਂ ਦੇ ਉੱਤੇ ਦਬਦਬਾ ਬਣਾਉਣਾ ਚਾਹੁੰਦਾ ਹੈ, ਉਹਨਾਂ ਨੂੰ ਗੁੰਮਰਾਹ ਕਰਕੇ, ਉਹਨਾਂ ਨੂੰ ਮਾਰ ਡਰਾ ਕੇ ਉਹਨਾਂ ਦਾ ਧਰਮ ਚੇਂਜ ਕਰਨਾ ਚਾਹੁੰਦਾ ਹੈ। ਤੇ ਗੁਰੂ ਸਾਹਿਬ ਨੇ ਤਾਂ ਇਹਨਾਂ ਤੋਂ ਰੋਕਿਆ ਗਿਆ। ਜੇ ਹੁਣ ਇਹ ਮੁਗਲ ਆਉਂਦੇ ਸੀ ਚੜ੍ਹ ਕੇ, ਤੇ ਗੁਰੂ ਸਾਹਿਬ ਨੂੰ ਕਿੱਡਾ ਵੱਡਾ ਵਚਨ ਕਿਹਾ ਸੀ ਇਹਨੇ ਭੀਮ ਚੰਦ ਵਰਗਿਆਂ ਨੇ ਵੀ ਬਾਬਾ ਜੀ, ਤੁਸੀਂ ਆਮ ਪਰਜਾ ਦੀ ਤਰ੍ਹਾਂ ਰਹੋ, ਨਹੀਂ ਤੁਸੀਂ ਘੋੜਿਆਂ ਤੇ ਚੜ੍ਹਨਾ ਤੇ ਦਸਤਾਰਾਂ ਪਹਿਨਣੀਆਂ ਤੇ ਤੁਸੀਂ ਨਗਾਰੇ ਵਜਾਉਣੇ ਤੇ ਸ਼ਸਤਰ ਰੱਖਣੇ, ਤੇ ਵੀ ਤੁਸੀਂ ਇਹ ਕੰਮ ਨਹੀਂ ਚਾਹੀਦਾ, ਨਹੀਂ ਸਾਨੂੰ ਇਹਦਾ ਮੁਆਵਜ਼ਾ ਕਰੋ। ਗੁਰੂ ਸਾਹਿਬ ਨੇ ਕਿੰਨਾ ਫਿਰ ਕੜਕੇ ਜਵਾਬ ਦਿੱਤਾ ਸੀ ਵੀ ਜੇ ਤੁਸੀਂ ਮੁਆਵਜ਼ਾ ਲੈਣਾ ਤਾਂ ਹੁਣ ਐਟ ਏ ਟਾਈਮ ਹੀ ਆ ਕੇ ਸਾਡੇ ਕੋਲ, ਰਾਤ ਨਾ ਕੱਟੋ, ਤੁਹਾਨੂੰ ਮੁਆਵਜ਼ਾ ਹੁਣੇ ਤਾਰ ਦਿੰਦੇ ਹਾਂ, ਤਲਵਾਰਾਂ ਦੀ ਨੋਕ ਤੇ ਤਾਰਾਂਗੇ, ਨੇਜ਼ਾਂ ਦੀ ਨੋਕ ਤੇ ਤਾਰਾਂਗੇ, ਬੰਦੂਕਾਂ ਦੀ ਨੋਕ ਤੇ ਤਾਰਾਂਗੇ। ਸੋ ਇਸ ਕਰਕੇ ਗੁਰੂ ਸਾਹਿਬ ਨੇ ਕਿਸੇ ਦਾ ਮਾੜਾ ਨਹੀਂ ਕੀਤਾ। ਗੁਰੂ ਸਾਹਿਬ ਤਾਂ ਇਹ ਕਹਿੰਦੇ ਆ ਵੀ ਜਿਹੜਾ ਆਪੋ ਆਪਣੇ ਧਰਮ ਦੇ ਵਿੱਚ ਹੈਗਾ, ਉਹ ਆਪਣਾ ਧਰਮ ਸਹੀ ਹੈ। ਧਰਮਾਂ ਦਾ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਧਰਮਾਂ ਦੇ ਬਾਰੇ ਨਹੀਂ ਅਸੀਂ ਚੰਗਾ ਮਾੜਾ ਕਹਿੰਦੇ। ਪਰ ਜਿਹੜੇ ਹਾਂ ਸਿੱਖ ਹੋ ਕੇ ਜਿਹਦੇ ਨਾਲ ਸਿੰਘ ਲੱਗਦਾ ਜਾਂ ਕੌਰ ਲੱਗਦਾ, ਜਿਹੜੇ ਸਿੱਖ ਧਰਮ ਦੇ ਵਿੱਚ ਜਨਮ ਲਿਆ ਯਾਰ, ਉਹਦਾ ਨਾਂ ਕਮ ਸੇ ਕਮ ਚੇਂਜ ਕਰਨ। ਅਸੀਂ ਤਾਂ ਉਹਨਾਂ ਤੇ ਜ਼ਰੀਏ ਰੋਕ ਲਾਉਂਦੇ ਆ ਵੀ ਭਾਈ ਤੁਹਾਡੇ ਵਾਸਤੇ ਮਾੜੀ ਗੱਲ ਹੈ, ਇਹ ਬੜੀ ਮੁਸ਼ਕਲ ਦੇ ਨਾਲ ਤੁਹਾਨੂੰ ਸਿੰਘ ਤੇ ਕੌਰ ਮਿਲਿਆ, ਜਿਹੜਾ ਤੁਸੀਂ ਇਹਨੂੰ ਚੇਂਜ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਧਰਮ ਛੱਡ ਕੇ ਜਾਣਾ ਚਾਹੁੰਦੇ ਹੋ।
ਅੱਛਾ, ਜਿਹੜਾ ਸਿੱਖ ਧਰਮ ਤੇ ਹਿੰਦੂ ਧਰਮ ਹੈ, ਕੀ ਤੁਸੀਂ ਕੀ ਮੰਨਦੇ ਹੋ ਵੀ ਇੱਕੋ ਹੀ ਹੈ ਕਿ ਵੱਖੋ ਵੱਖਰੇ ਨੇ? ਸਟੇਜ ਤੋਂ ਗੱਲ ਕੀਤੀ ਗਈ ਹੈ ਕਿ ਸਾਰੇ ਹਿੰਦੂ ਨੇ?
ਦੇਖੋ ਜੀ, ਜਿਹੜਾ ਸਿੱਖ ਧਰਮ ਹੈ ਉਹਦਾ ਸਿੱਖ ਧਰਮ ਹੀ ਆਮ ਸੰਗਤ ਨੂੰ ਜਿਹੜਾ ਭੇਵੇ ਤੋਂ ਪਤਾ ਲੱਗਦਾ ਸ਼ੇਰ ਦਾ, ਤੇ ਤੁਹਾਨੂੰ ਬਾਕੀ ਤਾਂ ਮੈਂ ਨਹੀਂ ਕਹਿਣਾ ਚਾਹੁੰਦਾ, ਬਾਕੀ ਤੁਹਾਨੂੰ ਪਤਾ ਹੀ ਲੱਗ ਜਾਂਦਾ ਗੱਲਾਂ ਦੇ ਵਿੱਚ ਸ਼ੇਰ ਕੌਣ ਹੈ ਤੇ ਬਾਕੀ ਕੌਣ ਹੈ। ਸੋ ਇੰਨਾ ਕੁ ਮੈਂ ਜ਼ਰੂਰ ਕਹੂੰਗਾ ਵੀ ਜਿਹੜਾ ਹਿੰਦੂ ਧਰਮ ਉਹ ਸਾਡਾ ਕੋਈ ਦੁਸ਼ਮਣ ਨਹੀਂ, ਗੁਰੂ ਸਾਹਿਬ ਸਾਡਾ, ਉਹ ਵੀ ਸਾਡੇ ਭਰਾ ਨੇ। ਉਹ ਸਾਡੇ ਕਿਵੇਂ ਭਰਾ ਨੇ? ਗੁਰੂ ਸਾਹਿਬ ਨੇ ਉਹਨਾਂ ਦਾ ਧਰਮ ਡੁੱਬਦਾ ਬਚਾਇਆ, ਤਾਂ ਸਭ ਉਹਨਾਂ ਦੀ ਰਾਖੀ ਕੀਤੀ, ਉਹ ਵੀ ਸਾਡੇ ਭਰਾ ਨੇ। ਹਿੰਦੂ ਧਰਮ ਨੂੰ ਅਸੀਂ ਮਾੜਾ ਨਹੀਂ ਕਹਿੰਦੇ। ਤੇ ਸਿੰਘ ਸਾਹਿਬ ਹੈ ਜਿਹੜੇ ਸਾਡੇ ਸੀਨੀਅਰ ਨੇ, ਬਾਬਾ ਮੇਜਰ ਸੋਢੀ ਜੀ ਹੋ ਗਏ ਤੇ ਜਾਂ ਸਾਡੇ ਗੁਰੂ ਰਹਿਬਰ ਨੇ, ਮਤਲਬ ਆਪਣੇ ਕਹਿ ਦਈਏ, ਜਿਹੜਾ ਸਿੱਖ ਧਰਮ ਕਿਹਾ ਉਹ ਤਾਂ ਸਿੱਖ ਧਰਮ ਹੀ ਹੈ, ਜਿਹੜਾ ਹਿੰਦੂ ਧਰਮ ਹੈ ਹਿੰਦੂ ਧਰਮ ਹੀ ਹੈ, ਜਿਹੜਾ ਈਸਾਈ ਧਰਮ ਉਹ ਈਸਾਈ ਧਰਮ ਹੈ, ਜਿਹੜਾ ਮੁਸਲਮਾਨ ਧਰਮ ਉਹ ਮੁਸਲਮਾਨ ਧਰਮ ਹੀ ਹੈ। ਧਰਮ ਤਾਂ ਧਰਮ ਹੀ ਨੇ, ਅਲੱਗ ਅਲੱਗ ਧਰਮ ਦਾ ਧਰਮ ਅਲੱਗ ਅਲੱਗ ਰਹਿਣਗੇ।
ਅੱਛਾ, ਕਈ ਜਿਹੜੇ ਆਪਣੇ ਚਲੋ ਅੱਜ ਦਾ ਹਿੰਦੂ ਸਿੱਖ ਸੰਮੇਲਨ ਹੈ ਜਾਂ ਇਕੱਠੇ ਪ੍ਰੋਗਰਾਮ ਹੋ ਰਿਹਾ, ਪਰ ਕਈ ਜਿਹੜੇ ਇਸ ਤੋਂ ਪਹਿਲਾਂ ਹਿੰਦੂ ਹੈਗੇ ਨੇ, ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਹੈ ਕਿ ਮਤਲਬ ਇਹ ਐਵੇਂ ਗੱਲ ਬਣਾਈ ਗਈ ਆ ਵੀ ਨੌਵੇਂ ਗੁਰੂ ਨੇ ਕੋਈ ਜਿਹੜਾ ਹੈਗਾ ਧਰਮ ਨਹੀਂ ਬਚਾਇਆ।
ਅੱਛਾ, ਫਿਰ ਪੁਰਾਣੇ ਇਤਿਹਾਸ ਦੇ ਪੰਨੇ ਖੋਲ੍ਹ ਕੇ ਦੇਖ ਲਓ ਫਿਰ ਪਿਛਲੇ ਆ ਜਿਹੜੇ ਆ, ਇਹਨਾਂ ਨੂੰ ਦੇਖ ਲਓ, ਫਿਰ ਆ ਜਾਓ ਇਹਦੇ ਪਾਸੇ।
ਉਹ ਤਾਂ ਕਿਹਾ ਹੈ ਹਿੰਦ ਦੀ ਚਾਦਰ ਜਾਂਦਾ ਗੁਰੂ ਸਾਹਿਬ ਨੂੰ ਤਾਂ ਨੌਵੇਂ ਸਾਹਿਬ ਗੁਰੂ ਸਾਹਿਬ ਨੂੰ।
ਹਿੰਦ ਦੀ ਚਾਦਰ ਕਹਿੰਦੇ ਆ, ਬਸ ਫਿਰ ਕੋਲ ਤਾਂ ਨਹੀਂ ਕੋਈ ਚੀਜ਼ ਕਰਨਾ।
ਹਾਂ, ਠੀਕ ਹੈ ਜੀ। ਤੁਸੀਂ ਤਲਵੰਡੀ ਸਾਹਿਬ ਬੋਲਦੇ ਹੋ? ਚਲੋ, ਮੈਂ ਵੈਸੇ ਤੁਹਾਡੇ ਪਿੰਡਾਂ ਤੋਂ ਹਾਂ, ਮੇਰਾ ਪਿੰਡ ਲਹਿਰੀ ਹੈ।
ਉਹ ਵੈਰੀ ਗੁੱਡ।
ਬਾਈ ਵਾਹਿਗੁਰੂ ਵਾਹਿਗੁਰੂ ਜੀ, ਤੁਸੀਂ ਨਾ ਮਾਰੇ ਮਤਲਬ ਰਿੰਗ ਮਾਰ ਦਿਓ ਨੰਬਰ, ਠੀਕ ਹੈ?
ਹਾਂ ਹਾਂ, ਮੈਂ ਕਰਦਾ।
ਹਰੋ ਰਿੰਗ ਮਾਰ ਦਿਓ ਨੰਬਰ, ਕੋਈ ਨਹੀਂ, ਫ੍ਰੀ ਟਾਈਮ ਕਰ ਦਿਓ ਜੀ।
ਹਾਂ ਹਾਂ।
ਪਰ ਨਾ ਵੀ ਆਪਣਾ ਪਤਾ ਕੀ ਚੱਕਰ, ਚੈਨਲ ਬਣਿਆ ਹੋਇਆ ਆਪਾਂ ਉਹਦਾ ਪਲੇਟਫਾਰਮ ਉਹ ਕਰ ਰਹੇ ਹਾਂ ਤਿਆਰ, ਠੀਕ ਹੈ? ਮਤਲਬ ਕਿ 15 ਦਿਨਾਂ 'ਚ ਯਾਨੀ ਕਿ ਬਹੁਤ ਆਪਣਾ ਚੈਨਲ ਆ ਜਿਹੜਾ ਗਰੋ ਕਰ ਗਿਆ, ਠੀਕ ਹੈ? ਤੇ ਨੰਬਰ ਤੁਸੀਂ, ਹਾਂ, ਵਾਹਿਗੁਰੂ।
ਹਾਂ, ਜ਼ਰੂਰ ਜ਼ਰੂਰ।
ਰਿੰਗ ਮਾਰ ਦਿਓ ਨੰਬਰ।
ਮੈਂ ਮਾਰਦਾ ਹੁਣ।
ਹਾਂ, ਰਿੰਗ ਮਾਰ।
ਗਰੁੱਪ ਤੋਂ ਹੈਗਾ ਕਿਸੇ ਐਡ ਆਪਣੇ ਮੋਸਟਰ ਕਿਸੇ ਨੇ?
ਨਹੀਂ। ਨਹੀਂ ਜੀ, ਕਿਸੇ ਨੇ। ਇਹ ਤਾਂ ਬਾਬਾ ਉੱਥੇ ਨਾਲ ਲੱਗ ਗਿਆ।
महाराज, श्री पंचायती दास जी बड़ा अखाड़ा के महंत राघवेंद्र दास जी, महंत सुनियान सिंह जी, भगवान दास जी, महामंडलेश्वर अनंतानंद जी, बाबा सुखप्रीत सिंह जी, जो कैलिफोर्निया से स्पेशल इस कार्यक्रम के लिए पधारे, बाबा दर्शन सिंह जी, उच्चतम न्यायालय के बहुत ही वरिष्ठ अधिवक्ता और हिंदू धर्म के फिलोसफर के रूप में जिन्होंने पूरे भारत में एक आवाज उठाई है, ऐसे अश्वनी जी, हमारे इस कार्यक्रम के सभी आयोजक मंडल, हमारे श्री सुखपाल सिंह चौहान जी, श्री रामगोपाल जी, सभी मंच पर विराजमान सभी पूज्य महंतगण, संत वृंद, आए हुए सभी साध संगत। गुरु तेग बहादुर जी का बलिदान दिल्ली के शीश गंज जो गुरुद्वारा आज है, उस स्थान पर हुआ।